ਦੋਸਤੋ, ਆ ਚੜ੍ਹ ਗਏ ਪੰਜਾਬ ਦੇ ਨੌਜਵਾਨ ਸਪੈਦਿਆਂ ਤੇ ਤੇ ਤੋੜ ਲੀਆਂ ਡਾਂਗਾਂ। 3 ਦਿਨ ਹੋ ਗਏ ਬੈਠੇ ਨੂੰ, ਹਾਲੇ ਤੱਕ ਜਿਹੜਾ ਰਾਹ ਨਹੀਂ ਛੱਡਿਆ। ਆ ਇੱਕ ਪਾਸੇ ਹਰਿਆਣਾ ਤੇ ਦੂਜੇ ਪਾਸੇ ਪੰਜਾਬ ਦੇ ਵਿਚਾਲੇ ਜਿਹੜੀ ਫੋਰਸ ਹੈ। ਇੱਕ ਆਪਾਂ ਹੁਣ ਜਿਹੜਾ ਖਨੌਰੀ ਬਾਰਡਰ ਤੇ ਖੜੇ ਆ, ਇਕੱਠ ਹੈ ਜਿਹੜਾ ਲਗਾਤਾਰ ਵੱਧਦਾ ਜਾਂਦਾ ਹੈ, ਕਿਉਂਕਿ ਪਹਿਲਾਂ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਸੀ ਕਿਸਾਨਾਂ ਦੇ ਹੱਕ ਵਿੱਚ ਨਹੀਂ ਆਈਆਂ ਸੀ, ਪਰ ਹੁਣ ਨਿਹੰਗ ਸਿੰਘ ਫੌਜਾਂ ਤੇ ਹੋਰ ਜਿਹੜੀਆਂ ਜਥੇਬੰਦੀਆਂ ਉਹ ਵੀ ਕਿਸਾਨਾਂ ਦੇ ਹੱਕ ਵਿੱਚ ਆ ਗਈਆਂ। ਭਾਨਾ ਸਿੱਧੂ, ਲੱਖਾ ਸਿਧਾਣਾ, ਜਿੰਨੇ ਵੀ ਸਮਾਜ ਸੇਵੀ ਕਹਿ ਦਈਏ ਆਪਾਂ, ਸਾਰੇ ਜਿਹੜੇ ਇਸ ਵੇਲੇ ਇੱਥੇ ਬਾਰਡਰ ਤੇ ਪਹੁੰਚ ਚੁੱਕੇ ਨੇ। ਮਾਹੌਲ ਹੈ ਜਿਹੜਾ ਕਾਫੀ ਤਣਾਅਪੂਰਨ ਹੈ। 2 ਦਿਨ ਹੋ ਗਏ ਦੋਸਤੋ ਗੈਸ ਦੇ ਗੋਲੇ ਵਰ੍ਹਦਿਆਂ ਨੂੰ, ਪਾਣੀ ਦੀਆਂ ਬੁਛਾੜਾਂ ਡਿੱਗਦਿਆਂ ਨੂੰ, ਪਰ ਹੁਣ ਜਿਹੜਾ ਥੋੜ੍ਹਾ ਜਿਹਾ ਆਰਾਮ ਮਿਲਿਆਗਾ, ਕਿਉਂਕਿ ਮਾਹੌਲ ਥੋੜ੍ਹਾ ਜਿਹਾ ਠੰਡਾ ਹੋ ਰਿਹਾ। ਅੱਜ ਜਿਹੜੀ ਮੀਟਿੰਗ ਵੀ ਕਿਸਾਨਾਂ ਦੀ ਚੱਲ ਰਹੀ ਹੈ ਸੈਂਟਰ ਸਰਕਾਰ ਦੇ ਨਾਲ। ਆਹ ਦੇਖੋ ਦੋਸਤੋ, ਇਸ ਵੇਲੇ ਜਿਹੜੇ live ਤਸਵੀਰਾਂ ਦਿਖਾ ਰਹੇ ਹਾਂ ਖਨੌਰੀ ਬਾਰਡਰ ਦੀਆਂ, ਉਹ ਸਾਹਮਣੇ ਫੋਰਸ ਹੈ ਤੇ ਇਧਰਲੇ ਪਾਸੇ ਜਿਹੜਾ ਆ ਕਿਸਾਨਾਂ ਦਾ ਇਕੱਠ ਹੈ। ਕਾਫੀ ਇਕੱਠ ਇਸ ਵੇਲੇ ਜਿਹੜਾ ਜੁੜ ਚੁੱਕਿਆ ਹੈਗਾ। ਹਰਿਆਣੇ ਦੇ ਕਿਸਾਨ ਪਹਿਲਾਂ ਸਪੋਰਟ ਵਿੱਚ ਨਹੀਂ ਆਏ ਸੀ, ਪਰ ਦੋਸਤੋ ਹੁਣ ਦੂਜੇ ਪਾਸੇ ਜਿਹੜਾ ਘੇਰਾ ਪਾ ਲਿਆ ਹੈਗਾ। ਆ ਇਧਰਲੇ ਪਾਸੇ ਜਿਹੜੇ ਸਾਰੇ ਪੰਜਾਬ ਦੇ ਕਿਸਾਨ ਬੈਠੇ ਨੇ ਖਨੌਰੀ ਬਾਰਡਰ ਤੇ, ਤੇ ਵਿਚਾਲੇ ਜਿਹੜੀ ਫੋਰਸ ਲੱਗੀ ਹੋਈ ਹੈ, ਤੇ ਦੂਜੇ ਪਾਸੇ ਉਧਰਲੇ ਪਾਸੇ ਆਪਾਂ ਗੱਲ ਕਰੀਏ ਜਿਹੜੇ ਹਰਿਆਣੇ ਦੇ ਸਰਕਾਰ ਹੈ, ਹਰਿਆਣੇ ਦੇ ਕਿਸਾਨ ਨੇ, ਉਹ ਵੀ ਜਿਹੜੇ ਕਾਫੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਕਾਫੀ ਜਿਹੜਾ ਮਾਹੌਲ ਦੋ ਤਿੰਨ ਤਣਾਅਪੂਰਨ ਰਿਹਾ ਹੈਗਾ, ਗੈਸ ਦੇ ਗੋਲਿਆਂ ਨਾਲ ਕਾਫੀ ਜਿਹੜੇ ਲੋਕ ਸਾਡੇ ਫੱਟੜ ਵੀ ਹੋਏ ਨੇ, ਹਨਾ। ਪਾਣੀ ਦੀਆਂ ਬੁਛਾੜਾਂ ਤੁਸੀਂ ਵੇਖਿਆ ਹੋਣਾ ਬਹੁਤ ਸਾਰੀਆਂ ਜਿਹੜੇ ਵੀਡੀਓ। ਤੇ ਆਹ ਦੇਖੋ ਲੰਗਰ ਵੀ ਬਾਬੇ ਦੇ ਜਿਹੜੇ ਕਾਫੀ ਚੱਲ ਰਹੇ ਨੇ ਇਸ ਵੇਲੇ। ਤੇ ਇਹ ਪੰਜਾਬ ਦੇ ਲੋਕ ਨੇ ਜਿਹੜੇ ਸਾਡੇ ਕਦੇ ਪਿੱਛੇ ਨਹੀਂ ਰਹਿੰਦੇ। ਤੇ ਦੋਸਤੋ ਇੱਕ ਗੱਲ ਹੋਰ ਵੀ, ਵੱਧ ਤੋਂ ਵੱਧ ਜੁੜੋ ਅੰਦੋਲਨ ਨਾਲ, ਹੈ ਨਾ, ਕਿਉਂਕਿ ਦੋਸਤੋ ਇਸ ਵੇਲੇ ਜਿਹੜੀ ਕਿਸਾਨਾਂ ਦੀ ਲੋੜ ਹੈ, ਕਿਸਾਨਾਂ ਨੂੰ ਆਪਣੀ ਲੋੜ ਹੈ। ਜਿੰਨੇ ਵੱਧ ਲੋਕ ਇੱਥੋਂ ਪਹੁੰਚੋਗੇ ਉਨੀ ਛੇਤੀ ਜਿਹੜਾ ਬਾਰਡਰ ਟੁੱਟੂਗਾ ਤੇ ਅਸੀਂ ਜਿਹੜਾ ਦਿੱਲੀ ਨੂੰ ਜਾਵਾਂਗੇ। ਤੇ ਅੱਜ ਜਿਹੜੀ ਮੀਟਿੰਗ ਚੱਲ ਰਹੀ ਹੈ, ਇੱਕ ਵਾਰ ਫੇਰ ਦੱਸਦਾ ਵੀ ਕਿਸਾਨਾਂ ਦੀ ਜਿਹੜੀ ਸੈਂਟਰ ਸਰਕਾਰ ਨਾਲ ਮੀਟਿੰਗ ਚੱਲ ਰਹੀ ਹੈ ਚੰਡੀਗੜ੍ਹ ਦੇ ਵਿੱਚ, ਉਹਦਾ ਨਤੀਜਾ ਕੀ ਨਿਕਲਦਾ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਕੱਲ੍ਹ ਜਿਹੜੀ ਜੋਗਿੰਦਰ ਉਗਰਾਹਾਂ ਜਿਹੜੀ ਜਥੇਬੰਦੀ ਹੈ ਤੇ ਸੰਯੁਕਤ ਕਿਸਾਨ ਮੋਰਚੇ ਨੇ ਵੀ ਐਲਾਨ ਕੀਤਾ ਵੀ ਜਿਹੜੇ ਪੰਜਾਬ ਦੇ ਜਿੰਨੇ ਵੀ ਟੋਲ ਪਲਾਜ਼ੇ ਨੇ ਉਹ ਸਾਰੇ ਫਰੀ ਕਰਵਾਏ ਜਾਣਗੇ ਤੇ ਜਿਹੜੀਆਂ ਟ੍ਰੇਨਾਂ ਨੇ ਉਹ ਵੀ ਰੋਕੀਆਂ ਜਾਣਗੀਆਂ, ਕਿਉਂਕਿ ਦੋਸਤੋ ਉਗਰਾਹਾਂ ਦੀ ਜਥੇਬੰਦੀ ਨੇ ਜਿਹੜਾ ਕਿਹਾ ਵੀ ਜਿਹੜੇ ਸਾਡੇ ਕਿਸਾਨਾਂ ਤੇ ਬਹੁਤ ਸਾਰਾ ਜਿਹੜਾ ਅਤਿਆਚਾਰ ਹੋ ਰਿਹਾ ਹੈਗਾ, ਵੀ ਇੰਨੀ ਜਿਹੜੇ ਬੈਰੀਗੇਡ, ਇੰਨੀ ਜਿਹੜੀ ਆਪਾਂ ਕਹਿ ਦਈਏ ਵੀ ਫੋਰਸ ਹੈ, ਉਹ ਤੁਹਾਨੂੰ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਮਿਲੂਗੀ ਜਿੰਨੀ ਕਿਸਾਨਾਂ ਨੂੰ ਰੋਕਣ ਵਾਸਤੇ ਆ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਲਾਈ ਗਈ ਹੈਗੀ। ਕਿਸਾਨਾਂ ਦਾ ਕਹਿਣਾ ਵੀ ਅੱਜ ਅੱਜ ਦਿਨ ਉਡੀਕ ਕਰਾਂਗੇ ਅਸੀਂ, ਜਿੰਨਾ ਚਿਰ ਸਾਨੂੰ ਕੇਂਦਰ ਸਰਕਾਰ ਵੱਲੋਂ ਕੋਈ ਫੈਸਲਾ ਨਹੀਂ ਮਿਲਦਾ, ਸਾਡੀਆਂ ਕਿਸਾਨ ਜਥੇਬੰਦੀਆਂ ਵੱਲੋਂ ਕੋਈ ਜਿਹੜਾ ਫੈਸਲਾ ਨਹੀਂ ਮਿਲਦਾ। ਇਦੂੰ ਬਾਅਦ ਜਿੰਨੇ ਵੀ ਪੱਥਰ ਲਾਏ ਨੇ, ਕਿੱਲ ਲਾਏ ਨੇ, ਬੈਰੀਗੇਡ ਲਾਏ ਨੇ, ਤੇ ਉਹ ਅਸੀਂ ਸਾਰੇ ਚੱਕ ਕੇ ਤੋੜ ਦੇਣੇ ਆ, ਪਰਾਂ ਵਗਾ ਦੇਣੇ ਆ, ਤੇ ਇਦੂੰ ਬਾਅਦ ਜਿਹੜਾ ਅਸੀਂ ਦਿੱਲੀ ਵੱਲ ਰਵਾਨਾ ਹੋ ਜਾਣਾ ਹੈਗਾ। ਦੋਸਤੋ ਗੱਲ ਬੈਰੀਗੇਡਿੰਗ ਦੀ ਕਰੀਏ ਤਾਂ ਐਤਕੀ ਜਿਹੜੀ ਬੈਰੀਗੇਡਿੰਗ ਬਹੁਤ ਵੱਡੀ ਕੀਤੀ ਹੋਈ ਹੈ, ਤਕਰੀਬਨ ਆਪਾਂ ਕਹਿ ਦਈਏ ਵੀ ਅੱਧਾ ਕਿਲੋਮੀਟਰ ਤੱਕ ਜਿਹੜੀ ਬੈਰੀਗੇਡਿੰਗ ਕੀਤੀ ਹੋਈ ਆ, ਉਹਦੇ ਵਿੱਚ ਕਿੱਲ ਵੀ ਲਾਏ ਨੇ, ਪੱਥਰ ਕੰਧਾਂ ਦੀਆਂ ਜਿਹੜੀਆਂ ਸੀਮਿੰਟ ਦੀਆਂ ਕੰਧਾਂ ਬਣਾ ਦਿੱਤੀਆਂ ਨੇ, ਤੇ ਹੋਰ ਜਿਹੜੇ ਬੈਰੀਗੇਡਿੰਗ ਤੇ ਬਥੇਰਾ ਕੁਝ ਜਿਹੜਾ ਐਤਕੀ ਪੁਲਿਸ ਵੱਲੋਂ ਇੰਤਜ਼ਾਮ ਕੀਤੇ ਗਏ ਨੇ। ਕਿਉਂਕਿ ਦੋਸਤੋ ਕੇਂਦਰ ਸਰਕਾਰ ਦਾ ਕਹਿਣਾ ਸੀ ਵੀ ਐਤਕੀ ਜਿਹੜੀ ਆਹ ਕਿਸਾਨ ਨੇ ਉਹ ਹਰਿਆਣੇ ਦੇ ਵਿੱਚ ਵੀ ਐਂਟਰ ਨਾ ਹੋਣ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਕਿਸਾਨੀ ਅੰਦੋਲਨ ਨਾਲ ਵੱਧ ਤੋਂ ਵੱਧ ਜੁੜੋ, ਕਿਉਂਕਿ ਕਿਸਾਨਾਂ ਨੂੰ ਇਸ ਵੇਲੇ ਜਿਹੜੀ ਲੋੜ ਹੈਗੀ ਆਪਣੀ MSP ਨੂੰ ਲੈ ਕੇ ਜਾਂ ਹੋਰ ਜਿੰਨੀਆਂ ਵੀ ਮੰਗਾਂ ਨੇ ਉਹ ਪੂਰੀਆਂ ਕਰਵਾਉਣੀਆਂ ਨੇ, ਕਿਉਂਕਿ ਫੇਰ ਦੋਸਤੋ ਗੁਜ਼ਾਰਾ ਹੋ ਸਕਦਾ, ਨਹੀਂ ਆਉਣ ਵਾਲਾ ਟਾਈਮ ਜਿਹੜਾ ਕਿਸਾਨਾਂ ਲਈ ਤੇ ਪੰਜਾਬ ਦੇ ਲੋਕਾਂ ਲਈ ਬਹੁਤ ਮਾੜਾ ਹੋ ਸਕਦਾ। ਦੋਸਤੋ, ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ।